ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਮੈਂ ਕਵੀ ਸੁਖਦੇਵ ਸਿੰਘ ਗੰਢਵਾਂ ਫਗਵਾੜਾ ਵਿਸ਼ਵ ਭਰ ਦੀਆਂ ਸੰਗਤਾਂ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਉਤਸਵ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਅਤੇ ਮੇਰੀ ਰਚਨਾ ਪੇਸ਼ ਹੈ ਜੀ, ਗੁਰੂ ਨਾਨਕ ਪ੍ਰਕਾਸ਼। ਪਾਪੀਆਂ ਦੇ ਤਾਰਨੇ ਨੂੰ ਗੁਰੂ ਨਾਨਕ ਦੁਨੀਆ ਤੇ ਆਇਆ। ਪਾਪੀਆਂ ਦੇ ਤਾਰਨੇ ਨੂੰ ਗੁਰੂ ਨਾਨਕ ਦੁਨੀਆ ਤੇ ਆਇਆ। ਪਾਪੀਆਂ ਦੇ ਤਾਰਨੇ ਨੂੰ ਭੇਜਿਆ ਪਿਤਾ ਜੀ ਨੇ ਕਰਨ ਵਪਾਰ ਸੀ। ਭੇਜਿਆ ਪਿਤਾ ਜੀ ਨੇ ਕਰਨ ਵਪਾਰ ਸੀ। ਰਾਹ ਦੇ ਵਿੱਚ ਬੈਠੇ ਸਾਧੂ ਬੰਨ੍ਹ ਕੇ ਕਤਾਰ ਸੀ। ਰਾਹ ਦੇ ਵਿੱਚ ਬੈਠੇ ਸਾਧੂ ਬੰਨ੍ਹ ਕੇ ਕਤਾਰ ਸੀ। 20 ਰੁਪਈਆਂ ਦਾ ਸੀ ਲੰਗਰ ਛਕਾਇਆ। 20 ਰੁਪਈਆਂ ਦਾ ਸੀ ਲੰਗਰ ਛਕਾਇਆ। ਪਾਪੀਆਂ ਦੇ ਤਾਰਨੇ ਨੂੰ ਗੁਰੂ ਨਾਨਕ ਦੁਨੀਆ ਤੇ ਆਇਆ। ਪਾਪੀਆਂ ਦੇ ਤਾਰਨੇ ਨੂੰ ਗੁਰੂ ਨਾਨਕ ਦੁਨੀਆ ਤੇ ਆਇਆ। ਪਾਪੀਆਂ ਦੇ ਤਾਰਨੇ ਨੂੰ। ਕੋਢੇ ਜਿਹੇ ਰਾਖਸ਼ਾਂ ਤੇ ਠੱਗਾਂ ਨੂੰ ਸੀ ਤਾਰਿਆ। ਕੋਢੇ ਜਿਹੇ ਰਾਖਸ਼ਾਂ ਤੇ ਠੱਗਾਂ ਨੂੰ ਸੀ ਤਾਰਿਆ। ਨਾਰੀ ਨੂੰ ਇਹ ਗੁਰਾਂ ਬਾਣੀ ਵਿੱਚ ਸਤਕਾਰਿਆ। ਕੋਢੇ ਜਿਹੇ ਰਾਖਸ਼ਾਂ ਕਈ ਠੱਗਾਂ ਨੂੰ ਸੀ ਤਾਰਿਆ। ਨਾਰੀ ਨੂੰ ਇਹ ਬਾਣੀ ਵਿੱਚ ਗੁਰਾਂ ਸਤਕਾਰਿਆ। ਭੇਦ ਊਚ ਅਤੇ ਨੀਚ ਦਾ ਮਿਟਾਇਆ। ਭੇਦ ਊਚ ਅਤੇ ਨੀਚ ਦਾ ਮਿਟਾਇਆ। ਪਾਪੀਆਂ ਦੇ ਤਾਰਨੇ ਨੂੰ ਗੁਰੂ ਨਾਨਕ ਦੁਨੀਆ ਤੇ ਆਇਆ। ਪਾਪੀਆਂ ਦੇ ਤਾਰਨੇ ਨੂੰ ਗੁਰੂ ਨਾਨਕ ਦੁਨੀਆ ਤੇ ਆਇਆ। ਪਾਪੀਆਂ ਦੇ ਤਾਰਨੇ ਨੂੰ। ਜਾਤ ਪਾਤ ਵਾਲਾ ਬਾਬੇ ਭੇਦ ਮਿਟਾਇਆ ਸੀ। ਜਾਤ ਪਾਤ ਵਾਲਾ ਬਾਬੇ ਫਰਕ ਮਿਟਾਇਆ ਸੀ। ਹੱਕ ਦੀ ਕਮਾਈ ਕਰੋ ਗੁਰਾਂ ਫਰਮਾਇਆ ਸੀ। ਜਾਤ ਪਾਤ ਵਾਲਾ ਬਾਬੇ ਫਰਕ ਮਿਟਾਇਆ ਸੀ। ਹੱਕ ਦੀ ਕਮਾਈ ਕਰੋ ਗੁਰਾਂ ਫਰਮਾਇਆ ਸੀ। ਹੱਕ ਦੁੱਧ ਠੱਗੀ ਖੂਨ ਦਰਸਾਇਆ। ਹੱਕ ਦੁੱਧ ਠੱਗੀ ਖੂਨ ਦਰਸਾਇਆ। ਪਾਪੀਆਂ ਦੇ ਤਾਰਨੇ ਨੂੰ ਗੁਰੂ ਨਾਨਕ ਦੁਨੀਆ ਤੇ ਆਇਆ। ਪਾਪੀਆਂ ਦੇ ਤਾਰਨੇ ਨੂੰ ਗੁਰੂ ਨਾਨਕ ਦੁਨੀਆ ਤੇ ਆਇਆ। ਪਾਪੀਆਂ ਦੇ ਤਾਰਨੇ ਨੂੰ। ਨਾਮ ਦੇ ਭੰਡਾਰ ਵੰਡ ਦੁਨੀਆ ਨੂੰ ਤਾਰਿਆ।
ਨਾਮ ਦੇ ਭੰਡਾਰ ਵੰਡ ਦੁਨੀਆ ਨੂੰ ਤਾਰਿਆ। ਸਾਂਝੀਵਾਲਤਾ ਦਾ ਝੰਡਾ ਜੱਗ ਤੇ ਸੀ ਚਾੜ੍ਹਿਆ। ਨਾਮ ਦੇ ਭੰਡਾਰ ਵੰਡ ਦੁਨੀਆ ਨੂੰ ਤਾਰਿਆ। ਸਾਂਝੀਵਾਲਤਾ ਦਾ ਝੰਡਾ ਜੱਗ ਤੇ ਸੀ ਚਾੜ੍ਹਿਆ। ਇੱਕੋ ਰੱਬ ਸਭਨਾਂ ਦਾ ਸਮਝਾਇਆ, ਇੱਕੋ ਰੱਬ ਸਭਨਾਂ ਦਾ ਸਮਝਾਇਆ। ਪਾਪੀਆਂ ਦੇ ਤਾਰਨੇ ਨੂੰ ਗੁਰੂ ਨਾਨਕ ਦੁਨੀਆ ਤੇ ਆਇਆ। ਪਾਪੀਆਂ ਦੇ ਤਾਰਨੇ ਨੂੰ ਗੁਰੂ ਨਾਨਕ ਦੁਨੀਆ ਤੇ ਆਇਆ। ਪਾਪੀਆਂ ਦੇ ਤਾਰਨੇ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।